ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਇਹ ਜੋ ਇੱਟਾਂ ਰੋੜੇ ਸੜਕ ਉੱਪਰ ਬਿਖਰੇ ਤੁਸੀਂ ਦੇਖ ਰਹੇ ਹੋ, ਇਹ ਅਬੋਹਰ ਦੀ ਜੈਨ ਨਗਰ 1 ਨੰਬਰ ਗਲੀ ਦੀ ਦੁਕਾਨ ਉੱਪਰ ਭੂਆ ਭਤੀਜਿਆਂ ਵੱਲੋਂ ਆਪਣੇ ਆਪਣੇ ਹੱਕ ਜਤਾਉਣ ਕਾਰਨ ਬਿਖਰੇ ਹਨ। ਦੂਸਰਾ, ਇਹ ਇੱਟਾਂ ਰੋੜੇ ਇਹ ਵੀ ਵਿਖਾ ਰਹੇ ਹਨ ਕਿ ਇਨਸਾਨ ਦੀ ਮੌਤ ਤੋਂ ਬਾਅਦ ਪ੍ਰਾਪਰਟੀ ਲਈ ਕਿਵੇਂ ਆਪਣੇ ਬੇਗਾਨੇ ਹੋ ਜਾਂਦੇ ਹਨ ਤੇ ਕਿਵੇਂ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਜਾਂਦੇ ਹਨ। ਇਹ ਦੁਕਾਨ ਚਾਨਣ ਰਾਮ ਦੀ ਸੀ। ਹੁਣੇ 12 ਕੁ ਦਿਨ ਪਹਿਲਾਂ ਚਾਨਣ ਦੀ ਮੌਤ ਹੋ ਗਈ ਅਤੇ 12ਵੀਂ ਕਰਦੇ ਹੀ ਭਤੀਜੇ ਅਤੇ ਭੂਆ ਵਿਚਾਲੇ ਲੱਖਾਂ ਰੁਪਏ ਦੀ ਸੜਕ ਉੱਪਰ ਬਣੀ ਇਸ ਦੁਕਾਨ ਨੂੰ ਲੈ ਕੇ ਝਗੜਾ ਸ਼ੁਰੂ ਹੋ ਗਿਆ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਪੰਚਾਇਤ ਵੀ ਹੋਈ ਸੀ ਅਤੇ ਮਾਮਲਾ ਥਾਣੇ ਵੀ ਪਹੁੰਚ ਗਿਆ ਸੀ, ਜਿੱਥੇ ਇੱਕ ਧਿਰ ਨੂੰ ਦੁਕਾਨ ਦਾ ਕਬਜ਼ਾ ਦੇਣ ਦੀ ਗੱਲ ਵੀ ਹੋਈ ਸੀ, ਪਰ ਦੂਜੀ ਧਿਰ ਵੀ ਪਿੱਛੇ ਹਟਣ ਨੂੰ ਬਿਲਕੁਲ ਤਿਆਰ ਨਹੀਂ ਹੋਈ। ਚਾਨਣ ਰਾਮ ਦੇ ਅਜੀਮਗੜ੍ਹ ਵਾਸੀ ਭਤੀਜੇ ਰਾਮ ਕੁਮਾਰ ਅਤੇ ਗਣੇਸ਼ਗੜ੍ਹ ਵਾਸੀ ਉਸ ਦੀ ਭੈਣ ਯਾਨੀ ਕਿ ਰਾਮ ਕੁਮਾਰ ਦੀ ਭੂਆ ਲਿਛਮਾ ਹੁਣ ਇਸ ਪ੍ਰਾਪਰਟੀ ਉੱਪਰ ਆਪਣਾ ਹੱਕ ਜਤਾ ਰਹੇ ਹਨ। ਇਸੇ ਗੱਲ ਨੂੰ ਲੈ ਕੇ ਅੱਜ ਇੱਟਾਂ ਰੋੜੇ ਚੱਲਿਆ ਤੇ ਦੋਹਾਂ ਪੱਖਾਂ ਦੇ ਕਰੀਬ 7 ਜਣੇ ਜ਼ਖਮੀ ਹੋ ਗਏ। ਅਬੋਹਰ ਪੁਲਿਸ ਮੌਕੇ ਉੱਪਰ ਪਹੁੰਚੀ ਅਤੇ ਉਸਨੇ ਲੜਾਈ ਬੰਦ ਕਰਵਾ ਕੇ ਜ਼ਖਮੀ ਹੋਏ ਵਿਅਕਤੀਆਂ ਨੂੰ 108 ਦੀ ਮਦਦ ਨਾਲ ਸਿਵਲ ਹਸਪੀਟਲ ਅਬੋਹਰ ਭਰਤੀ ਕਰਾਇਆ। ਜਾਣਦੇ ਹਾਂ ਦੋਵੇਂ ਪੱਖ ਇਸ ਬਾਰੇ ਕੀ ਕਹਿ ਰਹੇ ਨੇ।
ਕੀ ਨਾਮ ਹੈ ਜੀ ਤੁਹਾਡਾ?
ਰਾਮ ਕੁਮਾਰ ਨਾਂ ਹੈ ਜੀ ਮੇਰਾ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਇੱਥੇ ਅਜੀਮਗੜ੍ਹ ਰਹਿੰਦੇ ਹਾਂ ਜੀ।
ਇਹ ਦੁਕਾਨ ਕਿੰਨੇ ਟਾਈਮ ਦੀ ਤੁਹਾਡੇ ਕੋਲ ਹੈਗੀ ਹੈ?
ਇਹ ਘੱਟੋ ਘੱਟ 30 ਸਾਲ ਤੋਂ ਮੈਂ ਇੱਥੇ ਕੰਮ ਕਰ ਰਿਹਾ ਜੀ।
ਕਿੰਨਾਂ ਨੇ ਆ ਕੇ ਅੱਜ ਹਮਲਾ?
95 ਦੇ ਮੰਨ ਲਓ ਮੇਰੇ ਕੋਲ ਹੀ ਹੈਗੀ ਹੈ ਜੀ ਇਹ। ਤੇ ਇਹ ਮੇਰੇ ਚਾਚੇ ਦੀ ਦੁਕਾਨ ਹੈਗੀ ਆ ਤੇ ਚਾਚੇ ਨਾਲ ਹੀ ਕੰਮ ਕਰਦਾ ਸੀ ਜੀ ਮੈਂ। ਤੇ ਉਹ ਭੂਆ ਮੇਰੀ ਆਈ ਹੈ ਰਾਤੀ, ਉਹ ਚਾਚਾ ਮੇਰਾ ਗੁਜ਼ਰ ਗਿਆ ਜੀ ਤੇ ਉਹਦੀ ਡੈਥ ਤੋਂ ਬਾਅਦ ਇਹ ਸਾਡੀ ਜ਼ਮੀਨ ਸੀ ਗਣੇਸ਼ਗੜ੍ਹ, ਉਹ ਵੀ ਇਹ ਵੇਚ ਆਈ ਸੀ ਤੇ ਮੇਰੇ ਚਾਚੇ ਨੂੰ ਇਹਨੇ ਫਸਾਤਾ ਸੀ ਨਾਲ ਵੀ 420 ਦੇ ਵਿੱਚ ਮੇਰੇ ਚਾਚਾ ਤੇ ਇਹਨਾਂ ਦਾ ਦੋਨਾਂ ਦਾ ਨਾਂ ਆਇਆ ਸੀ। ਤੇ ਚਾਚੇ ਨੂੰ ਤਾਂ ਅਸੀਂ ਵੀ ਰਾਜੀਨਾਮਾ ਹੋ ਗਿਆ ਸਾਡਾ ਉਸ ਜ਼ਮੀਨ ਤੇ ਚੱਕਰਾਂ 'ਚ ਵੀ ਤੁਹਾਨੂੰ ਤੁਹਾਡਾ ਹਿੱਸਾ ਮੈਂ ਦੇ ਕੇ ਜਾਊਂਗਾ। ਠੀਕ ਹੈ ਜੀ। ਹੁਣ ਜਾਂਦੀ ਬਾਕੀ ਉਹ ਸਾਨੂੰ ਮਾਰਕੀਟ ਦੇ ਸਾਹਮਣੇ ਚਾਬੀਆਂ ਦੇ ਗਿਆ ਸੀ ਜੀ। ਮਾਰਕੀਟ ਗਵਾਹ ਇਸ ਸਾਹਿਬ ਦੀ, ਡੀਐਸਪੀ ਸਾਹਮਣੇ ਵੀ ਇਹ ਗੱਲ ਹੋਈ ਹੈ ਜੀ। ਤੇ ਡੀਐਸਪੀ ਸਾਹਿਬ ਕਹਿੰਦੇ ਵੀ ਤੁਹਾਨੂੰ ਨਾ ਦੁਕਾਨ ਛੱਡਣੀ ਪਏਗੀ। ਹਾਂਜੀ। ਤੇ ਇਹਨਾਂ ਨੇ ਪਤਾ ਨਹੀਂ ਕੋਈ ਲਿਖਤ ਕਰਾਈ ਹੈ, ਕੀ ਕਰਾਇਆ, ਸਾਨੂੰ ਨਹੀਂ ਪਤਾ ਇਸ ਚੀਜ਼ ਦਾ। 30 ਸਾਲ ਤੋਂ ਵਿੱਚ ਮੇਰੇ ਕੋਲ ਕਬਜ਼ਾ ਹੈ। ਰਾਤੀ 12:30 ਵਜੇ ਆਏ ਹੈ ਇਹ। ਤਿੰਨ ਗੱਡੀਆਂ ਭਰ ਕੇ ਆਈ ਹੈ, ਹੁਣ ਪਤਾ ਨਹੀਂ ਕਿੰਨੇ ਬੰਦੇ ਸੀ ਜੀ। ਰਾਤੀ ਇਹਨੇ ਤੋੜ ਭੰਨ ਕੀਤੀ ਹੈ, ਸਾਰਾ ਮੇਰਾ ਦੁਕਾਨ ਦਾ ਸਮਾਨ ਲੈ ਗਏ ਚੱਕ ਕੇ। ਠੀਕ ਹੈ ਜੀ। ਸਮਾਨ ਉਹ ਦੇਖੋ, ਚਾਰਜਰ ਚੂਰਜਰ ਉੱਥੇ ਬਾਹਰ ਸਿੱਟੇ ਪਏ ਹੈ, ਬੈਟਰੀ ਦਾ ਚਾਰਜਰ ਵਗੈਰਾ, ਬੈਟਰੀਆਂ ਬੂਟਰੀਆਂ ਸਾਰਾ ਕੁਝ ਲੈ ਗਏ ਜੀ ਇਹ ਸਾਡਾ। ਤੇ ਤੜਕੇ ਅਸੀਂ ਆਏ ਦੁਕਾਨ ਖੋਲ੍ਹਣ, ਇਹਨਾਂ ਨੇ ਉੱਤੋਂ ਇੱਟਾਂ ਰੋੜੇ ਚਲਾਤੇ, ਸਾਡੇ ਨਾਲ ਮਾਰਪੀਟ ਕੀਤੀ ਹੈ।
ਕਿੰਨੇ ਲੋਕ ਜ਼ਖਮੀ, ਕਿੰਨੇ ਲੋਕ ਹੋਏ ਆ?
ਪਤਾ ਨਹੀਂ ਇਹ ਕਿੰਨੇ ਹੋਏ ਆ। ਉਹ ਰਾਤੀ ਜਿਹੜੇ ਸਾਡੇ ਮੇਰਾ ਭਰਾ ਹੈਗਾ ਛੋਟਾ ਸੁਖਰਾਮ, ਉਹ ਉੱਤੇ ਸੌਂਦਾ ਸੀ, ਉਹਦੀ ਮਿਸਿਸ ਹੈਗੀ ਸੀ ਤੇ ਉਹਦੇ ਇੱਕ ਛੋਟਾ ਜਵਾਕ ਕੁੜੀ ਹੈਗੀ ਸੀ। ਉਹਨਾਂ ਰਾਤੀ ਇਹਨਾਂ ਨੇ ਘੜੀਸ ਕੇ ਤੇ ਥੱਲੇ ਲਿਆ ਕੇ ਇੱਕ ਮਿਸਬਿਹੇਵ ਕੀਤੀ ਉਹਦੇ ਨਾਲ, ਜਨਾਨੀ ਨਾਲ। ਉਹ ਕੋਈ ਸਰਪੰਚ ਹੈਗਾ ਉੱਥੋਂ ਦਾ, ਉਹ ਇਹਨਾਂ ਦੀ ਮਦਦ ਕਰ ਰਿਹਾ ਜੀ, ਉਹਦੀ ਸਿਹਤ ਤੇ ਸਾਰਾ ਕੰਮ ਹੀ ਹੋਇਆ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕ੍ਰਿਸ਼ਨ।
ਕਿੱਥੇ ਰਹਿੰਦੇ ਹੋ?
ਗਣੇਸ਼ ਗੜ੍ਹ ਰਹਾਂ।
ਕੀ ਗੱਲ ਕੀ ਹੋਈ ਹੈ?
मैं अठे दुकान में हमारे में बैठा, बे कम कम 100 आदमी आ गया और खोरा इनके ताला तोड़ के चढ़ गया ऊपर, बरसान लग गया हमारी। मैं तो पांच चार ही आ, बे कम से कम 100 आदमी आ।
ਝਗੜਾ ਕਿਸ ਗੱਲ ਦਾ ਹੈ?
झगड़ा के जी, आ जमीन, आ दुकान ही जी मेरे मामा की। मामा की औलाद कोनी। मामा आ दुकान आपकी बहन के नाम कर दी, वह मेरी माँ है।
ਠੀਕ ਹੈ, ਤੁਹਾਡੀ ਮਾਤਾ ਦੇ ਨਾਮ ਕਰ?
हाँ, मेरे माता के नाम कर दी।
ਠੀਕ ਹੈ।
तो बे कह मेरे रुपये देड़ा दुकान में ले सिया। मैं कहा थे ले सो रुपये देड़ा तो कोई सबूत दो तो ठीक है, हमारा नाम बसित करिए, मैं माँ बांगो कर्जो उतार सिया। बे का सबूत साबित की कोनी, दुकान में ले सिया। यहाँ करके चढ़ गया जी, वे चढ़ गया ऊपर।
ਅੱਜ ਕੀ ਹੋਇਆ ਫਿਰ?
आज होया कि भी आ गया दिन के 100 आदमी भरा गए।
ਇੱਟਾਂ ਰੋੜੇ ਚਲਾਏ ਹੋਏ?
ईंटा, रोड़ा, डांगा, राड, लोह की पाइपा।
ਕਿੰਨੇ ਕਿੰਨੇ ਬੰਦੇ, ਕਿੰਨੇ ਜ਼ਖਮੀ ਹੋਏ ਆ?
बंदे में छह जख्मी हुए हैं जी। दो के चोट कम लगी है, चार के ज्यादा लगी है।
ਤੁਹਾਡਾ ਕਿੱਥੇ ਰਹਿੰਦੇ ਹੋ ਤੁਸੀਂ?
ਅਜੀਮਗੜ੍ਹ।
ਕੀ ਝਗੜਾ ਕਿਉਂ ਹੋਇਆ ਹੈ?
ਇਹ ਸਾਡੀ ਉਹ ਦੁਕਾਨ ਹੈਗੀ ਹੈ ਜੀ।
ਅੱਛਾ ਜੀ।
ਇਹ ਭੂਆ ਕਹਿੰਦੀ ਹੈ ਵੀ ਮੇਰੀ ਹੈਗੀ ਹੈ, ਹਿੱਸਾ ਮੰਗਦੀ ਹੈ। ਪਹਿਲਾਂ ਸਾਡੀ ਜ਼ਮੀਨ ਹੈਗੀ ਸੀ, ਉਹ ਵੇਚ ਦਿੱਤੀ।
ਅੱਛਾ ਜੀ।
ਤੇ ਹੁਣ ਉਹ ਦੁਕਾਨ ਤੇ ਵੀ ਕਬਜ਼ਾ ਕਰਨਾ ਚਾਹੁੰਦੀ ਹੈ।
ਠੀਕ ਹੈ।
ਤੇ ਉਹ ਰਾਤ ਨੂੰ ਆਏ ਆ 1-1:30 ਵਜੇ। ਤੇ ਮੈਂ ਤੇ ਮੇਰੀ ਬੀਵੀ ਤੇ ਮੇਰੀ ਗੁੜੀਆ ਸੀ ਛੋਟੀ।
ਅੱਛਾ ਜੀ।
ਅਸੀਂ ਸੁੱਤੇ ਪਏ ਸੀ। ਉਹਨਾਂ ਨੇ ਗੇਟ ਗੂਟ ਤੋੜ ਕੇ ਸਾਨੂੰ ਮੇਰੇ ਮਾਰੀ ਸੱਟਾਂ ਤੇ ਇਹਦੇ ਕੱਪੜੇ ਕੁਪੜੇ ਪਾੜੇ, ਇਹਦੇ ਢਿੱਡ 'ਚ ਲੱਤਾਂ ਮਾਰੀ ਹੈ ਤੇ ਉਹ ਕੰਨ 'ਚ ਇਹਦੇ ਹੈਗੇ ਸੀ ਉਹ ਝੁਮਕੇ ਧਮਕੇ ਉਹ ਕੱਢ ਕੇ ਗਲੇ 'ਚ ਹੈਗਾ ਸੀ।
ਠੀਕ ਹੈ। ਸਵੇਰੇ ਕਿੰਨੇ ਹਮਲਾ ਕੀਤਾ ਹੈ? ਇੰਨੀਆਂ ਇੱਟਾਂ ਰੋੜਾ ਕਿੰਨਾਂ ਨੇ ਚਲਾਇਆ ਉਹ?
ਸਵੇਰ ਦਾ ਤਾਂ ਪਤਾ ਨਹੀਂ।
ਸਵੇਰ ਦਾ ਨਹੀਂ ਪਤਾ, ਤੁਸੀਂ ਰਾਤ ਦੇ ਦਾਖਲ ਹੋ?
ਅਸੀਂ ਤੇ ਰਾਤ ਦੇ।
ਠੀਕ ਹੈ। ਉਹਨਾਂ ਦਾ ਕਹਿਣਾ ਹੈ ਵੀ ਦੁਕਾਨ ਜਿਹੜਾ ਉਹਨਾਂ ਦਾ ਮਾਮਾ ਸੀਗਾ, ਉਹਨਾਂ ਦੀ ਮਾਤਾ ਦੇ ਨਾਮ ਕਰਾ ਗਿਆ ਹੈ। ਤੇ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਕੋਲ ਹੈਗੀ ਦੁਕਾਨ।
ਮੇਰਾ ਚਾਚਾ ਸੀ।
ਅੱਛਾ ਜੀ।
ਪਿਓ ਦੀ ਹੋਵੇ ਫਿਰ ਤਾਂ ਉਹਦੀ ਭੈਣ ਦੀ ਹੱਕ ਹੋਏ, ਫਿਰ ਤਾਂ ਕੁੜੀ ਦਾ ਹੱਕ ਹੋਵੇ।
ਠੀਕ ਹੈ।
ਮੇਰੇ ਡੈਡੀ ਨੇ ਤਾਂ ਉਹਨਾਂ ਨੇ ਇਕੱਠੀ ਲਿੱਤੀ ਹੈ ਦੁਕਾਨ। ਉਹ ਤਾਂ ਉਹਨੇ 424 ਕਰਕੇ ਤੇ ਉਹ ਕਹਿੰਦਾ ਵੀ ਮੈਂ ਆਪਦੇ ਨਾਂ ਤੇ ਕਰਵਾ ਲਿੱਤੀ ਉਹਨੇ।
ਠੀਕ ਹੈ। ਠੀਕ ਹੈ।
ਉਸੇ ਤਰ੍ਹਾਂ ਹੀ ਸਾਡੀ ਜ਼ਮੀਨ ਵੇਚਤੀ ਉਹਨੇ।
ਠੀਕ ਹੈ।
ਭੈਣ ਭਰਾ ਨੇ ਰਲ ਕੇ।
ਠੀਕ ਹੈ।
ਤੇ ਹੁਣ ਉਹ ਕਹਿੰਦੇ ਦੁਕਾਨ ਵੀ ਸਾਡੀ ਹੈ ਤੇ ਅਸੀਂ 30 ਸਾਲ ਤੋਂ ਉੱਥੇ ਬੈਠੇ ਹੈਗਾ ਮਾਰਕੀਟ ਤੇ, ਪੁੱਛ ਸਕਦੇ ਹੋ, ਕਿੱਥੇ ਮਰਜ਼ੀ ਪੁੱਛ ਸਕਦੇ ਹੋ।
ਠੀਕ ਹੈ।
आपका?
नीलम है।
कहाँ पे रहते हो?
गणेशगढ़ रहते हैं।
क्या बात क्या हुई है आज अबोहर में?
हमारी दादी के नाम जमीन है वो।
क्या नाम है दादी का?
लिछमा देवी है।
ठीक है।
हम वहाँ पे बैठे थे सुबह आके।
ठीक है।
और वो आके हमारे ऊपर दगड़ फेंकने लग गए। 20 ऊपर थे, 20-40 नीचे थे। और फिर ताला तोड़ के द्वार गेट गूट सब तोड़ दिया, सभी का सिर फोड़ दिया।
कितने कुछ जने आए हैं आपके साथ गणेशगढ़ से?
हम पाँच छह जो भर्ती हुए हैं ना यहाँ पे हॉस्पिटल में, यही है बस।
अच्छा, नहीं, आप गणेशगढ़ के हो तो यहाँ क्या, मतलब आपकी दुकान कैसे?
दादी के भाई की है वो, दादी के नाम पे है।
अच्छा, वसीयत, वसीयत।
अच्छा, वो आपकी दादी के नाम है, आप वहाँ ठहरे हुए थे?
हाँ।
तो वो जो आए थे लड़ाई की, तो वो लोग कौन थे? वो क्या लगते हैं?
दादा, जो दादी के भाई है, उनके भाई के लड़के हैं।
अच्छा।
ਕੋਲੇ ਹੁਣ ਫੋਨ ਆਇਆ ਸੀ ਇਦਾਂ ਕਰਕੇ ਆ ਜੈਨ ਨਗਰੀ 'ਚ ਵੀ ਦੁਕਾਨ ਵਗੈਰਾ ਤੇ ਕੋਈ ਲੜਾਈ ਹੋਈ ਹੈ। ਜੀ ਮੌਕੇ ਤੇ ਪਹੁੰਚਿਆ ਕਿਹੜਾ ਵੀ ਡਿਸਪਿਊਟਡ ਪ੍ਰੋਪਰਟੀ ਹੈ। ਜਿੱਦਾਂ ਵੀ ਕੋਈ ਪ੍ਰਾਪਰਟੀ ਦਾ ਦੋ ਪਾਰਟੀਆਂ ਦੇ ਵਿਚਾਲੇ ਝਗੜਾ ਸੀਗਾ, ਜਿੱਦਾਂ ਵੀ ਕੋਈ ਸਾਨੂੰ ਪ੍ਰੂਫ ਦਿਖਾਉਂਦਾ, ਉਸ ਹਿਸਾਬ ਨਾਲ ਕਾਰਵਾਈ।
ठीक है।